ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਹਾਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਕੱਲ 10 ਤਰੀਕ ਹੈ ਤੇ ਜਿਮਨੀ ਚੋਣਾਂ ਜਿਹੜੀਆਂ ਕੱਲ ਸਵੇਰੇ 8 ਵਜੇ ਸਟਾਰਟ ਹੋ ਜਾਣੀਆਂ ਨੇ ਤੇ ਸ਼ਾਮੀ 6 ਵਜੇ ਤੱਕ ਵੋਟਾਂ ਜਿਹੜੀਆਂ ਹੈਗੀਆਂ ਉਹ ਚੱਲਣਗੀਆਂ। ਤੇ ਜੇ ਹੁਣ ਦੀ ਗੱਲ ਕਰਾਂ ਤੇ EVM ਤੇ VVPAT ਦੀਆਂ ਮਸ਼ੀਨਾਂ ਇੱਥੋਂ ਚੱਲਣ ਜਾ ਰਹੀਆਂ ਨੇ। ਇਸ ਵੇਲੇ ਖਾਲਸਾ ਕਾਲਜ ਮੌਜੂਦ ਹੈਗੇ ਆ ਤੇ ਇੱਥੋਂ VVPAT ਤੇ EVM ਮਸ਼ੀਨਾਂ ਜਿਹੜੇ ਉਹ ਅਧਿਕਾਰੀ ਹੈਗੇ ਨੇ ਉਹ ਕਲੈਕਟ ਕਰ ਰਹੇ ਨੇ ਤੇ ਕਲੈਕਟ ਕਰਕੇ ਤੋਂ ਥੋੜੀ ਦੇਰ ਬਾਅਦ ਜਲੰਧਰ ਪੱਛਮੀ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਬੂਥ ਬਣੇ ਹੈਗੇ ਨੇ ਉੱਥੇ ਪਹੁੰਚਣਗੀਆਂ ਤੇ ਉੱਥੇ ਜਾ ਕੇ ਆਪਣੇ ਆਪਣੀ ਸੈਟਿੰਗ ਜਿਹੜੀ ਹੈਗੀ ਆ ਉਹ ਕੀਤੀਆਂ ਜਾਣਗੀਆਂ। ਤੇ ਇਹ ਵੀ ਜ਼ਿਕਰਯੋਗ ਹੈ ਕਿ ਜਿਹੜੀਆਂ ਜਿਮਨੀ ਚੋਣਾਂ ਕਿਉਂ ਹੋਣ ਜਾ ਰਹੀਆਂ ਨੇ। ਜਿਮਨੀ ਚੋਣਾਂ 2022 ਦੇ ਵਿੱਚ ਸ਼ੀਤਲ ਅੰਗੁਰਾਲ ਵੈਸਟ ਹਲਕੇ ਤੋਂ ਜੇਤੂ ਕਰਾਰ ਹੋਏ ਸੀ ਆਮ ਆਦਮੀ ਪਾਰਟੀ ਤੋਂ ਤੇ ਲੋਕ ਸਭਾ ਤੋਂ ਪਹਿਲਾਂ, ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ ਸੀਗਾ। ਅਸਤੀਫਾ ਦੇਣ ਤੋਂ ਬਾਅਦ ਉਹ ਭਾਜਪਾ ਵਿੱਚ ਸ਼ਾਮਲ ਹੋ ਗਏ, ਜਿਹਦੇ ਕਰਕੇ ਇਹ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਤੇ ਇਸ ਵਾਰ ਭਾਜਪਾ ਤੋਂ ਸ਼ੀਤਲ ਅੰਗੁਰਾਲ ਕੈਂਡੀਡੇਟ ਹੋਣਗੇ ਤੇ ਮਹਿੰਦਰ ਭਗਤ ਜਿਹੜੇ ਹੈਗੇ ਨੇ ਉਹ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਹੋਣਗੇ। ਤੇ ਇੱਥੇ ਇਸ ਵੇਲੇ ਇੱਕ ਇਹ ਭਾਰਤ ਚੋਣ ਕਮਿਸ਼ਨ ਵੱਲੋਂ ਜੋ ਇਕਵਿਪਮੈਂਟ ਜਿਹੜੇ ਅਧਿਕਾਰੀਆਂ ਨੂੰ ਦਿੱਤੇ ਜਾ ਰਹੇ ਨੇ, ਇਹ ਜਿਹੜੀ ਚੋਣ ਜਦੋਂ ਵੋਟਰ ਚੋਣ ਪਾਉਣ ਜਾਂਦਾ ਉਹਦੀ ਸੀਕ੍ਰੇਸੀ ਰੱਖਣ ਵਾਸਤੇ EVM machine ਦੇ ਆਲੇ ਦੁਆਲੇ ਜਿਹੜਾ ਬੋਰਡ ਲਗਾਇਆ ਜਾਂਦਾ ਉਹ ਹੈਗਾ, ਬੈਲਟ ਯੂਨਿਟ ਹੈਗਾ, ਕੰਟਰੋਲ ਯੂਨਿਟ ਹੈਗਾ। ਬਾਕੀ ਜਿਹੜੇ ਅਧਿਕਾਰੀ ਹੈਗੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਉਹਨਾਂ ਕੋਲ ਇਕਵਿਪਮੈਂਟ ਹੈਗੇ ਜਿਹੜੇ ਚੋਣ ਕਮਿਸ਼ਨ ਵੱਲੋਂ ਦਿੱਤੇ ਜਾਂਦੇ ਨੇ। ਸਤਨਾਮ ਸਾਡੇ ਨਾਲ ਹੈਗੇ ਨੇ। ਸਤਨਾਮ ਜੀ, ਕੀ ਕੀ ਇਕਵਿਪਮੈਂਟ ਜਿਹੜੇ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੇ ਨੇ ਚੋਣ ਕਮਿਸ਼ਨ ਨੂੰ ਤੇ ਕੀ ਕੀ ਹਦਾਇਤਾਂ ਹੁੰਦੀਆਂ ਨੇ ਉਹਦੇ ਬਾਰੇ ਜਾਣਕਾਰੀ।
ਸਰ, ਸਾਨੂੰ ਇਹਨਾਂ ਵੱਲੋਂ ਆਪਣੇ ਇੱਕ ਤਾਂ VVPAT issue ਕਰਵਾਇਆ ਜਾਂਦਾ ਹੈਗਾ, ਇੱਕ ਬੈਲਟ ਯੂਨਿਟ ਇਸ਼ੂ ਕਰਵਾਇਆ ਜਾਂਦਾ ਹੈਗਾ, ਇੱਕ ਕੰਟਰੋਲ ਯੂਨਿਟ ਇਸ਼ੂ ਕਰਵਾਇਆ ਜਾਂਦਾ ਹੈਗਾ ਤੇ ਬਾਕੀ ਪੇਪਰ ਹੁੰਦੇ ਹੈਗੇ, ਪੇਪਰ ਵਰਕ ਹੁੰਦਾ ਹੈਗਾ ਜਿਹਦੇ ਵਿੱਚ 17 ਸੀ ਫਾਰਮ ਜਾਂ ਵੋਟਰ ਸਲਿੱਪ ਵਗੈਰਾ ਹੁੰਦੇ ਹੈਗੇ ਆ ਤੇ ਕਾਫੀ ਕੁਝ ਹੈਗਾ ਮਟੀਰੀਅਲ ਜੋ ਸਾਨੂੰ ਦਿੱਤਾ ਜਾਂਦਾ ਹੈਗਾ ਕਮਿਸ਼ਨ ਵੱਲੋਂ।
ਨਹੀਂ, ਜਿੱਦਾਂ ਹੁਣ ਕੰਟਰੋਲ ਯੂਨਿਟ ਆ, ਬੈਲਟ ਯੂਨਿਟ ਆ, VVPAT ਹੈ, ਕੀ ਕੀ ਦਰਸਾਉਂਦੇ ਨੇ ਜਦੋਂ ਵੋਟਰ ਵੋਟ ਪਾਉਣ ਜਾਂਦਾ?
ਸਰ, ਜਿਹੜਾ ਕੰਟਰੋਲ ਯੂਨਿਟ ਹੈਗਾ ਨਾ, ਮੇਨ ਉਹ ਹੁੰਦਾ, ਉਹ ਤੋਂ ਆਪਾਂ ਕੰਟਰੋਲ ਯੂਨਿਟ ਤੋਂ ਆਪਾਂ ਬੈਲਟ ਯੂਨਿਟ ਇਸ਼ੂ ਕਰਦੇ ਹਾਂ ਤੇ ਜਿਹੜਾ ਆਪਣਾ ਬੈਲਟ ਯੂਨਿਟ ਹੈਗਾ ਇਹਦੇ ਉੱਪਰ ਆਪਾਂ ਜੋ ਵੋਟਰ ਵੋਟ ਪਾਉਣ ਜਾਂਦਾ ਹੈਗਾ। ਜਿਹੜਾ VVPAT ਹੈਗਾ ਇਹਦੇ ਵਿੱਚ ਸਲਿੱਪ ਜਿਹੜੀ ਉਹ ਬਾਅਦ ਵਿੱਚ ਜਦੋਂ ਵੋਟ ਪਾਉਂਦਾ ਹੈਗਾ ਇਹਦੇ ਵਿੱਚ ਨਿਕਲ ਕੇ ਆਉਂਦੀ ਹੈਗੀ। ਇਹਨਾਂ ਤਿੰਨਾਂ ਫੰਕਸ਼ਨ ਹੀ ਹੁੰਦਾ ਸਰ ਇਹਨਾਂ ਦਾ।
ਥੋੜਾ ਦਿਖਾਓਗੇ ਜਿਹੜੇ ਪੇਪਰ ਤੁਹਾਨੂੰ ਮਿਲੇ ਹੈਗੇ ਨੇ ਅਧਿਕਾਰੀਆਂ ਵੱਲੋਂ?
ਪੇਪਰ ਸਰ ਸਾਨੂੰ ਮਿਲੇ ਹੈਗੇ ਆ।
ਤਾਂ ਬਿਲਕੁਲ ਇਸ ਵੇਲੇ ਜਿਹੜੇ ਚੋਣ ਅਧਿਕਾਰੀ ਵੱਲੋਂ ਇਹਨਾਂ ਨੂੰ ਪੇਪਰ ਮੁਹੱਈਆ ਕਰਵਾਏ ਜਾਂਦੇ ਨੇ, ਥੋੜੀ ਉਹਦੇ ਤੇ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੇ ਕਿਹੜੇ ਪੇਪਰ ਹੁੰਦੇ ਨੇ, ਕੀ ਕੀ ਉਹਨਾਂ ਦਾ ਉਪਯੋਗ ਹੁੰਦਾ ਹੈ ਜਦੋਂ ਵੋਟਰ ਵੋਟ ਪਾਉਣ ਜਾਂਦਾ ਹੈ ਔਰ ਇਹ ਕਿਸ ਤਰੀਕੇ ਨਾਲ ਉਹਨੂੰ ਵਰਤੋਂ 'ਚ ਲਿਆਇਆ ਜਾਂਦਾ ਹੈ। ਇਹ 'ਚ ਵੀ ਜਿਹੜੇ ਬੈਲਟ ਪੇਪਰ ਹੈਗੇ ਉਹ ਵੀ ਨਜ਼ਰ ਆਉਣਗੇ ਔਰ ਕੁਝ ਹੋਰ ਵੀ ਪੇਪਰ ਹੈਗੇ ਨੇ ਜਿਹੜੇ ਇੱਥੇ ਅਧਿਕਾਰੀਆਂ ਵੱਲੋਂ ਯੂਜ਼ ਕੀਤੇ ਜਾਂਦੇ ਨੇ।
ਸਰ, ਇਹ ਬੈਲਟ ਪੇਪਰ sir ਹੋ ਗਿਆ ਹੈਗਾ ਵੈਸੇ, ਜਦੋਂ ਮਤਲਬ ਬੈਲਟ ਪੇਪਰ ਹੋ ਗਿਆ ਇਹ ਵਾਲਾ।
ਬਿਲਕੁਲ, ਇਹ ਬੈਲਟ ਪੇਪਰ ਹੈਗਾ।
ਉਸ ਤੋਂ ਇਲਾਵਾ ਸਰ, ਇਹ ਸਾਡੇ ਕੋਲ ਲਿਸਟ ਆ ਗਈ ਹੈਗੀ ਆ ਕੈਂਡੀਡੇਟ ਦੀ।
ਬਿਲਕੁਲ।
ਪੰਜਾਬੀ 'ਚ ਵੀ ਆ ਗਈ, ਹਿੰਦੀ 'ਚ ਵੀ ਆ ਗਈ ਹੈਗੀ ਸਰ। ਉਸ ਤੋਂ ਬਾਅਦ ਸਰ ਇੱਕ ਲਿਸਟ ਹੁੰਦੀ ਹੈਗੀ, ASD list ਹੁੰਦੀ ਹੈਗੀ, ਜਿਹੜੇ ਮੰਨ ਲਓ ਐਬਸੈਂਟ, ਸ਼ਿਫਟ, ਡੈਥ ਹੋ ਗਿਆ, ਉਹਨਾਂ ਦੀ ਲਿਸਟ ਹੁੰਦੀ ਹੈਗੀ ਸਰ ਇਹ ਵਾਲੀ।
ਠੀਕ ਹੈ।
ਇਹ ਤੋਂ ਪਤਾ ਲੱਗ ਜਾਂਦਾ ਜੇਕਰ ਮੰਨ ਲਓ ਵੋਟ ਪਾਉਣ ਆਉਂਦਾ ਹੈਗਾ, ਡੈਥ ਹੋ ਗਈ, ਉਹਨਾਂ ਦੀ ਲਿਸਟ।
ਜਿਹੜੇ ਜਿਹੜੇ ਵੋਟਰ ਡੈਡ ਹੋ ਚੁੱਕੇ ਆ, ਖਤਮ ਹੋ ਚੁੱਕੇ ਆ, ਜਿਹੜੇ ਜਿਨ੍ਹਾਂ ਦਾ ਕਾਲ ਚਲਾਣਾ ਕਰ ਜਾਂਦਾ।
ਹਾਂਜੀ। ਹਾਂਜੀ। ਸਰ, ਉਹ ਤੋਂ ਬਾਅਦ ਸਾਨੂੰ ਇੱਕ ਮੈਡੀਕਲ ਕਿੱਟ ਵੀ ਦਿੱਤੀ ਜਾਂਦੀ ਹੈ ਕਿ ਜੇ ਮੰਨ ਲਓ ਉੱਥੇ ਕੋਈ ਪ੍ਰੋਬਲਮ ਆਉਂਦੀ ਹੈਗੀ ਆ, ਮੈਡੀਕਲ ਕਿੱਟ ਵੀ ਆਪਾਂ ਯੂਜ਼ ਕਰ ਸਕਦੇ ਹੈਗੇ।
ਫਸਟ ਏਡ ਕਿੱਟ ਦਿੱਤੀ ਜਾਂਦੀ ਹੈ।
ਫਸਟ ਏਡ ਕਿੱਟ ਦਿੱਤੀ ਜਾਂਦੀ ਸਰ।
ਇੱਕ ਡੋਟਡ ਵਾਲਾ, ਡੋਟ ਵਾਲਾ ਸੀਗਾ ਤੁਹਾਡੇ ਕੋਲ ਪੇਪਰ, ਉਹ ਮਾੜਾ ਜਿਹਾ ਦਿਖਾਓਗੇ?
ਸਰ ਇਹ
ਬਿਲਕੁਲ, ਇਹ ਜਿਹੜਾ ਬਲਾਈਂਡ ਵੋਟਰ ਹੁੰਦਾ, ਉਹਦੇ ਵਾਸਤੇ ਇਹ ਜਿਹੜਾ ਪੇਪਰ ਹੈਗਾ। ਜਦੋਂ ਬਲਾਈਂਡ ਵੋਟਰ ਵੋਟ ਪਾਉਣ ਜਾਂਦਾ ਹੈ, ਤਾਂ ਉਹਨੂੰ ਇਹ ਵਾਲਾ ਪੇਪਰ ਮੁਹੱਈਆ ਕਰਾਇਆ ਜਾਂਦਾ, ਜਿਹਦੇ ਨਾਲ ਕਿ ਉਹ ਆਪਣੀ ਉਂਗਲਾਂ ਦਾ ਸਪਰਸ਼ ਕਰਕੇ ਇਸ ਤੋਂ ਜਿਹੜੀ ਚੋਣ ਹੈਗੀ ਆ, ਉਹਦਾ ਚੋਣ ਦਾ ਜਿਹੜਾ ਨਿਸ਼ਾਨ ਹੈਗਾ, ਉਹਨੂੰ ਸਮਰਨ ਕਰ ਸਕੇ, ਪਛਾਣ ਕਰ ਸਕੇ ਤੇ ਆਪਣੀ ਵੋਟ ਜਿਹੜੀ ਹੈਗੀ ਉਹ ਇੱਥੇ ਵੋਟ ਪਾਈ ਜਾਂਦੀ ਹੈ। ਧੰਨਵਾਦ ਗੱਲਬਾਤ ਕਰਨ ਲਈ। ਤੇ ਇਹ ਸੀ ਸਤਨਾਮ ਸਿੰਘ, ਚੋਣ ਅਧਿਕਾਰੀ, ਜਿਨ੍ਹਾਂ ਨੇ ਕੱਲ ਬੂਥਾਂ ਦੇ, ਅਲੱਗ-ਅਲੱਗ ਬੂਥਾਂ ਤੇ ਜਿਹੜੇ ਬੈਠਣਗੇ ਲੋਕ ਅਧਿਕਾਰੀ, ਉਹਨਾਂ ਕੋਲ ਬੈਲਟ ਪੇਪਰ ਵੀ ਹੈਗੇ ਨੇ, EVM ਵੀ ਹੈਗਾ, ਬੈਲਟ ਯੂਨਿਟ ਹੈਗਾ, ਕੰਟਰੋਲ ਯੂਨਿਟ ਹੈਗਾ। ਇਹ ਤਮਾਮ ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ ਇਕਵਿਪਮੈਂਟ ਜਿਹੜੇ ਮੁਹੱਈਆ ਕਰਵਾਏ ਜਾਂਦੇ ਨੇ, ਉਹ ਇਹਨਾਂ ਕੋਲ ਹੈਗੇ ਨੇ। ਔਰ ਤਮਾਮ ਜਿਹੜੇ ਅਧਿਕਾਰੀ ਹੈਗੇ ਨੇ, CRPF ਦੇ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਹੈਗੇ ਨੇ, ਇਹ ਹੁਣ ਥੋੜੀ ਦੇਰ ਤੋਂ ਇੱਥੋਂ ਨਿਕਲ ਜਾਣਗੇ ਆਪਣੀਆਂ ਮਸ਼ੀਨਾਂ, ਆਪਣੇ ਇਕਵਿਪਮੈਂਟ ਲੈ ਕੇ, ਤੇ ਜਿੱਥੇ ਜਿੱਥੇ ਕੱਲ ਜਲੰਧਰ ਪੱਛਮੀ ਦੇ ਵਿੱਚ ਵੋਟਾਂ ਪੈਣੀਆਂ ਨੇ, ਉੱਥੇ ਪਹੁੰਚਣਗੇ ਤੇ ਉੱਥੇ ਪਹੁੰਚ ਕੇ ਇਹ ਜਿਹੜੇ ਇਕਵਿਪਮੈਂਟ ਹੈਗੇ, ਉਹਨਾਂ ਦੀ ਜਿਹੜੀ ਉਪਯੋਗ ਕਰਨ ਦੀ ਜਿਹੜੀ ਵਿਧੀ ਹੈਗੀ ਆ, ਉਹਦੇ ਬਾਰੇ ਇੱਕ ਦੂਜੇ ਨੂੰ ਜਾਣੂ ਕਰਵਾਉਣਗੇ। ਤੇ ਉਸ ਤੋਂ ਬਾਅਦ ਕੱਲ ਸਵੇਰੇ 8 ਵਜੇ ਤੋਂ ਵੋਟਾਂ ਪੈਣੀਆਂ ਸਟਾਰਟ ਹੋਣੀਆਂ ਨੇ ਤੇ ਇਸ ਕੱਲ ਸ਼ਾਮ 6 ਵਜੇ ਤੱਕ, ਤੇ ਉਸ ਤੋਂ ਅੱਧਾ ਘੰਟਾ, ਯਾਨੀ ਕਿ 6:30 ਵਜੇ ਤੱਕ ਵੋਟ ਜਿਹੜੇ 6 ਵਜੇ ਗੇਟ ਬੰਦ ਕਰ ਦਿੱਤੇ ਜਾਣੇ। ਜਿੰਨੇ ਕੁ ਵੋਟਰ ਅੰਦਰ ਰਹਿਣਗੇ, ਉਹ 6 ਵਜੇ ਤੱਕ ਭੁਗਤਾਏ ਜਾਣੇ ਨੇ, 6 ਵਜੇ ਖਤਮ ਹੋ ਜਾਣਗੇ। 13 ਤਰੀਕ ਨੂੰ ਜਿਹੜਾ ਗਿਣਤੀ ਹੈਗੀ ਆ, ਉਹ ਇਸੇ ਸਥਾਨ ਤੇ, ਖਾਲਸਾ ਕਾਲਜ ਜਿਹੜਾ ਹੈਗਾ, ਇਸੇ ਸਥਾਨ ਤੇ ਹੀ ਜਿਹੜੀ ਚੋਣਾਂ ਦੀ ਵੋਟਾਂ ਦੀ ਗਿਣਤੀ ਹੈਗੀ ਆ ਹੋਣੀ ਹੈ। ਤੇ ਕੱਲ 6 ਵਜੇ ਤੋਂ ਲੈ ਕੇ, ਸੋਰੀ ਮਾਫ ਕਰਨਾ, ਸਵੇਰੇ 8 ਵਜੇ ਤੋਂ ਲੈ ਕੇ 6 ਵਜੇ ਤੱਕ ਵੋਟਾਂ ਪੈਣਗੀਆਂ ਜਲੰਧਰ ਪੱਛਮੀ ਦੀਆਂ। ਤਾਂ ਇਹਨਾਂ ਚੋਣਾਂ ਦੇ ਨਾਲ ਅਪਡੇਟ, ਹਰ ਇੱਕ ਖਬਰ ਦੀ ਅਪਡੇਟ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।